ਪੇਕਿਆਂ ਨੂੰ ਬੜੇ ਦਿਮਾਗਾਂ ਵਾਲੀ ਜੇ ਤੁਰ ਜਾ ਪੇਕਿਆਂ ਨੂੰ,
ਪੇਕਿਆਂ ਨੂੰ ਬਾਹਲੇ ਦਿਮਾਗਾਂ ਵਾਲੀ ਜੇ ਤੁਰ ਜਾ
ਪੇਕਿਆਂ ਨੂੰ। ਹੋ
ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅਸੀਂ ਮੁਬਾਰਕਬਾਦ ਦਿੰਦੇ ਹਾਂ ਵਿਆਹ ਵਾਲੇ ਕਾਕਾ ਜੀ ਨੂੰ, ਦਾਦਕਾ ਪਰਿਵਾਰ, ਨਾਨਕਾ ਪਰਿਵਾਰ, ਸਭ ਨੂੰ ਸਾਡੇ ਗਰੁੱਪ ਜਾਣੀ ਕਿ ਸਿੱਧੂ ਵਿਰਾਸਤ ਕਲਾ ਕੇਂਦਰ ਪਿੰਡ ਕੋਠਾ ਗੁਰੂ ਕਾ ਵੱਲੋਂ ਲੱਖ ਲੱਖ ਵਧਾਈਆਂ। ਸ਼ਾਇਰ ਨੇ ਲਿਖਿਆ, ਓਏ ਕੱਲਾ ਰੁੱਖ ਨਾ ਜੰਗਲਾਂ ਵਿੱਚ ਸੋਹੰਦਾ ਤੇ ਸੁੰਨੇ ਖੂਹੇ ਨੂੰ ਵੱਢ ਉਜਾੜ ਜਾਵੇ। ਓਏ ਸਾਖੀ ਬਾਝ ਨਾ ਮਹਿਫਲਾਂ ਸੱਜਦੀਆਂ ਨੇ ਤੇ ਯਾਰਾਂ ਬਿਨਾਂ ਨਾ ਰੁੱਤ ਬਹਾਰ ਪਾਵੇ। ਓਏ ਘਰੇ ਉਸੇ ਦੇ ਰੌਣਕਾਂ ਲੱਗਦੀਆਂ ਨੇ, ਮਿੱਤਰ ਬੇਲੀ ਤੇ ਜਿਹਦੇ ਨਾਲ ਪਿਆਰ ਜਾਵੇ। ਓਏ ਸਿੱਧੂਆ ਜ਼ੋਰ ਸਮਝੇਂਗੇ ਯਾਰਾਂ ਮਿੱਤਰਾਂ ਤੇ, ਰਿਸ਼ਤੇਦਾਰ ਤਾਂ ਨਾਲ ਸਤਿਕਾਰ ਆਵੇ। ਓਏ ਸ਼ਰਦਾ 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 ਡੇਰੇ ਵਾਲੇ ਸੰਤਾਂ ਦੇ ਮੈਂ ਰਿਹਾ ਸੀ ਗੁਰਮੁਖੀ। ਓਏ ਪੜਦਾ ਨਿਤਨੇਮ ਰੋਜ਼ ਕਰਦਾ ਤੇ ਮਾੜੇ ਬੰਦੇ ਦੇ ਕੋਲ ਨਾ ਓਏ ਖੜਦਾ ਬਈ, ਜਿਹੜਾ ਫੁੱਲ ਵਾਲੋਂ ਲਹਿ ਗਿਆ ਬੇਲ ਦੇ, ਉਹ ਮੁੜ ਕੇ ਬੇਲ ਨਹੀਂ ਚੜਦਾ ਨਾ ਪਰਮੇਸ਼ਰ ਦਾ।
ਦੇ ਵਿੱਚ ਵੜਦਾ ਨਾ ਪਰਮੇਸ਼ਰ ਦਾ,
ਲੈ ਕੇ ਕਿਤੇ ਵਿੱਚ ਵੜਦਾ ਨਾ ਪਰਮੇਸ਼ਰ ਦਾ,
ਲੈ ਕੇ ਕਿਤੇ ਵਿੱਚ ਵੜਦਾ ਨਾ ਪਰਮੇਸ਼ਰ ਦਾ,
ਉਹ ਲੈ ਕੇ ਕਿਤੇ ਵਿੱਚ ਵੜਦਾ ਨਾ ਪਰਮੇਸ਼ਰ ਦਾ,
ਲੈ ਕੇ ਕਿਤੇ ਵਿੱਚ ਵੜਦਾ ਨਾ ਪਰਮੇਸ਼ਰ ਦਾ।
ਲੈ ਕੇ ਕਿਤੇ ਵਿੱਚ ਵੜਦਾ ਨਾ ਪਰਮੇਸ਼ਰ ਦਾ। ਹੋ ਓਏ ਮੋੜ ਦੇ ਜਾਂਦੇ ਹਾਂ,
ਓਏ ਵਿੱਚ ਸ਼ਰੀਕੇ ਰਹਿਣਾ ਹੋਵੇ ਵਿੱਚ ਸ਼ਰੀਕੇ, ਓਏ ਰਹੀਏ ਠੋਕ ਵਜਾ ਕੇ, ਬਈ ਧੀ ਭੈਣ ਦਾ ਦਈਏ ਨਾ ਮਿਹਣਾ। ਓਏ ਰੱਖੀਏ ਪੱਤ ਬਚਾ ਕੇ, ਬਈ ਸੱਥ 'ਚ ਜਾ ਕੇ ਗਾਲ ਨਾ ਕੱਢੀਏ। ਓਏ ਨਾ ਕਰੀਏ ਗੱਲ ਲਾ ਕੇ, ਓਏ ਮੁੱਕਰ ਜਾਣਾ ਮਰਨ ਬਰੋਬਰ। ਓਏ ਰੱਖੀਏ ਬੋਲ ਪਕਾ ਕੇ ਗੱਲਾਂ ਕੰਮ ਦੀਆਂ, ਸੁਣ ਮਿੱਤਰਾ
ਕਰਨ ਲੱਗੇ ਗੱਲਾਂ ਕੰਮ ਦੀਆਂ,
ਕਰਨ ਲਾ ਕੇ ਉਹ ਗੱਲਾਂ ਕੰਮ ਦੀਆਂ,
ਮਿੱਤਰਾ ਕਰਨ ਲੱਗੇ ਗੱਲਾਂ ਕੰਮ ਦੀਆਂ,
ਕੰਮ ਦੀਆਂ ਸੁਣ ਮਿੱਤਰਾ ਕਰਨ ਲਾ ਕੇ ਗੱਲਾਂ ਕੰਮ ਦੀਆਂ,
ਕੰਮ ਦੀਆਂ ਸੁਣ ਮਿੱਤਰਾ ਕਰਨ ਲੱਗੇ ਗੱਲਾਂ ਕੰਮ ਦੀਆਂ।
ਕੰਮ ਦੀਆਂ ਸੁਣ ਮਿੱਤਰਾ ਕਰਨ ਲਾ ਕੇ ਗੱਲਾਂ ਕੰਮ ਦੀਆਂ। ਹੋ ਮੋੜ ਤੇ ਜਾਂਦੇ ਹਾਂ,
ਆਪਾਂ ਦੇਖਦੇ ਹਾਂ, ਕਹਿੰਦੇ ਪਰਿਵਾਰ ਵਿੱਚ ਅਕਸਰ ਹੀ ਮੀਆਂ ਬੀਵੀ ਦੀ ਲੜਾਈ ਹੁੰਦੀ ਰਹਿੰਦੀ ਹੈ, ਤਾਂ ਇੱਕ ਦਿਨ ਨੋਕ ਝੋਕ ਹੁੰਦੀ ਹੈ ਤਾਂ ਘਰ ਵਾਲਾ ਕੀ ਕਹਿੰਦੀ ਹੈ ਤੇ ਘਰ ਵਾਲਾ ਅੱਗੋਂ ਕੀ ਜਵਾਬ ਦਿੰਦਾ।
ਹੋ ਬਾਹਰੋਂ ਆਇਆ ਕਿਆ ਕਾਇਆ ਬਾਹਰੋਂ ਆਇਆ, ਹੋ ਮੈਂ ਦਾਦੀ ਸੀ ਲੇਡੀ ਵੀ ਇੱਕ ਡਾਂਗ ਮੇਰੇ ਢੂਹੀ ਚ ਮਾਰੀ। ਹੋ ਦੂਜੀ ਨੂੰ ਕਹਿੰਦਾ ਵੇਖੀ ਵੀ ਇੱਕ ਚਿੱਤ ਕਰਦਾ ਫੜ ਲਾ ਦਾੜੀਓ, ਉਹ ਸਾਰੀ ਮਰਦ ਲੇਡੀ ਜੇ ਤੈਂ ਕਰਨੀ।
ਮੋਰ ਜਾਣਗੇ ਪੇਕੀ ਜੇ ਤੈਂ ਕਰਨੀ।
ਜਾਣਗੇ ਪੇਕੀ ਜੇ ਤੈਂ ਕਰਨੀ, ਤੇ ਕਰਨੀ ਭੌਰ ਜਾਣਗੇ ਪੇਕੀ ਜੇ ਤੇ ਕਰਨੀ,
ਮਰ ਜਾਣਗੇ ਪੇਕੀ ਹੋਰ ਜਾਣਗੇ ਪੇਕੀ ਜੇ ਤੈਂ ਕਰਨੀ।
ਭੌਰ ਜਾਣਗੇ ਪੇਕੀ ਜੇ ਤੇ ਕਰਨੀ ਹੋ। ਭੌਰ ਤੇ ਜਾਣਦੇ।
ਕਹਿੰਦੀ ਭੌਰ ਪੇਕੀ ਉੱਠ ਜਾਣਗੇ ਜੇ ਤਾਂ ਐ ਕਰਨੀ। ਤਾਂ ਅੱਗੋਂ ਕੀ ਜਵਾਬ ਦਿੰਦਾ? ਓਏ ਸੌਣ ਸ਼ਰੀਕਾਂ ਕੋਲੇ ਜਾ ਕੇ ਨਾ ਆਖੀਂ ਗੱਲ ਮਾੜੀ, ਵਗਣੋਂ ਹਟ ਜਾਏਗੀ ਨੀ ਜਦੋਂ ਖਿੱਚ ਕੇ ਕੰਨਾਂ ਤੇ ਉਹ ਮਾਰੀ। ਕਹਿੰਦਾ ਪੰਦਰਾਂ ਕਮਾ ਮੈਂ ਸੌਣੀ ਬੀਜਦਾ, ਓਏ ਪੱਚੀ ਕੱਢੂਗਾ ਹਾੜੀ, ਡੁੱਬ ਜੇ ਨਖੱਤੀਏ ਨੀ ਨਿੱਤ ਰੱਖਦੀ ਏ ਬਾਹਾਂ। ਓਏ ਕਹਾੜੀ ਚਾਹ ਦੀ ਘੁੱਟ ਬਦਲੇ ਮੈਨੂੰ ਪੈਂਦੀ ਆ ਫੂਕਣੀ। ਓ ਦਾੜੀ ਚ ਦਰਜਾ ਪੇਕਿਆਂ ਨੂੰ ਓਏ
ਦਿਮਾਗਾਂ ਵਾਲੀ ਚ ਤੁਰਦਾ ਪੇਕਿਆਂ ਨੂੰ,
ਵਾਲੀ ਜੇ ਤੁਰ ਜਾ ਪੇਕਿਆਂ ਨੂੰ,
ਬਾਲੇ ਦਿਮਾਗਾਂ ਵਾਲੀ ਚ ਤੁਰ ਜਾ ਪੇਕਿਆਂ ਨੂੰ,
ਪੇਕਿਆਂ ਨੂੰ ਬੜੇ ਦਿਮਾਗਾਂ ਵਾਲੀ ਜੇ ਤੁਰ ਜਾ ਪੇਕਿਆਂ ਨੂੰ,
ਪੇਕਿਆਂ ਨੂੰ ਬਾਲੇ ਦਿਮਾਗਾਂ ਵਾਲੀ ਚ ਤੁਰ ਜਾ
ਪੇਕਿਆਂ ਨੂੰ ਹੋ। ਮੋੜ ਤੇ ਜਾਣਦੇ।
ਲਓ ਜੀ, ਫਰਮਾਇਸ਼ ਹੋਈ ਹੈ, ਕਹਿੰਦੇ ਇੱਕ ਬੋਲੀ ਪਾ ਦਿਓ, ਇੱਕ ਵਿੰਗੀ ਟੇਢੀ ਜਿਹੀ ਪਾਉਣੇ ਆ, ਜੇ ਸਮਝ ਲੱਗ ਗਈ ਤਾਂ ਤਾੜੀ ਮਾਰ ਦਿਓ। ਕਹਿੰਦੇ ਓ I am very happy happy I am very, oh I am very happy happy I am very, oh you are more glad by our people burning so much very bad.
People burning so much very bad by your people burning
So much very bad by your people burning,
so much very bad by your people.
So much very bad by your people.